ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਸੰਗਤ ਵਿੱਚ ਹਾਜ਼ਰੀ ਭਰਨ, ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਦੇ ਸੁਭਾਗ ਪ੍ਰਾਪਤ ਹੋਏ ਹੈ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਕਿਰਪਾ ਕਰਕੇ ਆਪਾਂ ਜੀਵਾਂ ਪ੍ਰਥਾਏ ਬਖਸ਼ਿਸ਼ ਕੀਤੇ। ਗੁਰੂ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਉੱਨੀ ਤੋਂ ਸੱਤ ਸੌ ਵੀਹ ਅੰਗ ਉੱਪਰ ਬੈਰਾੜੀ ਰਾਗ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਤਿਨਾਂ ਦੀ ਪਾਵਨ ਪਵਿੱਤਰ ਰਸਨਾ ਤੋਂ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਪਵਿੱਤਰ ਸ਼ਬਦ ਹੈ, ਜਿਸ ਵਿੱਚ ਮਹਾਰਾਜ ਸਾਹਿਬ ਜੀ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਵਾਲੇ ਜਨਾਂ ਦੀ, ਸੰਤਾਂ ਦੀ, ਮਹਾਂਪੁਰਖਾਂ ਦੀ ਮਹਿਮਾ, ਉਹ ਪਰਮਾਤਮਾ ਦੀ ਬਖਸ਼ਿਸ਼ ਵਡਿਆਈ ਗੁਰੂ ਸਾਹਿਬ ਕਿਰਪਾ ਕਰਕੇ ਆਪਾਂ ਜੀਵਾਂ ਨੂੰ ਉਪਦੇਸ਼ ਦੇ ਰੂਪ ਵਿੱਚ ਮਹਾਰਾਜ ਸਾਹਿਬ ਜੀ ਸਮਝਾ ਰਹੇ ਹੈ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੇ। ਗੁਰੂ ਸਾਹਿਬ ਕਿਰਪਾ ਕਰਦੇ, ਜਿਹੜਾ ਹਰੀ ਦਾ ਪਰਮਾਤਮਾ ਦਾ ਜਨ ਹੈ, ਜੋ ਪਰਮਾਤਮਾ ਦਾ ਪਿਆਰਾ ਹੈ, ਉਹ ਉਸ ਰਾਮ ਨਾਮ ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਹੈ, ਉਸ ਪਰਮਾਤਮਾ ਦੇ ਰਾਮ ਦੇ ਗੁਣਾਂ ਨੂੰ ਗਾਉਂਦਾ ਹੈ। ਗੁਰੂ ਸਾਹਿਬ ਕਿਰਪਾ ਕਰਦੇ, ਭਾਈ ਰੱਬ ਦਾ ਜਨ ਹੀ ਉਹ ਹੈ ਜਿਹੜਾ ਉਹਦੇ ਗੁਣਾਂ ਨੂੰ ਗਾਉਣ ਵਾਲਾ ਹੈ। ਪਰਮਾਤਮਾ ਦਾ ਪਿਆਰਾ ਹੀ ਉਹ ਹੈ ਜਿਹੜਾ ਉਹਦੇ ਗੁਣਾਂ ਨੂੰ ਗਾਉਣ ਵਾਲਾ ਹੈ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਉਹ ਸਦਾ ਹੀ ਉਸ ਪਰਮਾਤਮਾ ਦੇ ਗੁਣ ਗਾਉਂਦੇ ਆ। ਜੇ ਗੁਰੂ ਸਾਹਿਬ ਜੀ ਨੂੰ ਪੁੱਛੀਏ ਨਾ, ਮਹਾਰਾਜ ਸਾਹਿਬ ਜੀ, ਬੰਦਨਾ ਕਿਹਨੂੰ ਕਰਨੀ ਚਾਹੀਦੀ ਹੈ ਤੇ ਗੁਣ ਕਿਹਦੇ ਗਾਉਣੇ ਚਾਹੀਦੇ? ਤੇ ਗੁਰੂ ਸਾਹਿਬ ਕਿਰਪਾ ਕਰਦੇ, ਮਹਾਰਾਜ ਕਹਿੰਦੇ ਬੰਦਨਾ, ਹਰ ਬੰਦਨਾ, ਭਾਈ ਬੰਦਨਾ ਕਰਨੀ ਤੇ ਉਹ ਪਰਮਾਤਮਾ ਨੂੰ ਕਰੋ ਜਿਹੜਾ ਹਰ ਇੱਕ ਵਿੱਚ ਵਸਣ ਵਾਲਾ, ਘਟ ਘਟ ਮੈਂ ਹਰ ਜੂ ਬਸੈ।
ਜਿਹੜਾ ਸਭ ਵਿੱਚ ਵਸਣ ਵਾਲਾ ਹੈ। ਸੰਤਨ ਕਹਿਓ ਪੁਕਾਰ, ਮਹਾਰਾਜ ਕਹਿੰਦੇ ਜਿਨ੍ਹਾਂ ਨੇ ਇਹ ਵੇਖੀ ਹੈ ਨਾ ਇਹ ਗੱਲ ਪ੍ਰਤੱਖ ਵੀ ਸਭ ਵਿੱਚ ਵਸਦਾ ਹੈ, ਉਹ ਸੰਤਾਂ ਨੇ ਪੁਕਾਰ ਕੇ ਗੱਲ ਕਹੀ ਹੈ ਵੀ ਉਹ ਪਰਮਾਤਮਾ ਹਰ ਇੱਕ ਜੀਵ ਦੇ ਹਿਰਦੇ ਵਿੱਚ ਵਸਣ ਵਾਲਾ ਹੈ। ਗੁਰੂ ਸਾਹਿਬ ਕਿਰਪਾ ਕਰਦੇ, ਬੰਦਨਾ ਹਰ ਬੰਦਨਾ, ਜੇ ਉਹਦੇ ਅੱਗੇ ਬੰਦਨਾ ਨਮਸਕਾਰ ਕਰੋਗੇ ਤੇ ਬੰਧਨਾਂ ਤੋਂ ਬਚ ਜਾਓਗੇ, ਬੰਧਨ ਨਹੀਂ ਪੈਣਗੇ। ਸਤਿਗੁਰੂ ਗੁਣ ਕਿਹਦੇ ਗਾਈਏ? ਮਹਾਰਾਜ ਕਹਿੰਦੇ ਗੁਣ ਗਾਵੋ ਗੋਪਾਲ ਰਾਏ। ਗੁਣ ਗਾਓ, ਗੋ ਦਾ ਅਰਥ ਧਰਤੀ, ਗੋ ਗੋਪਾਲ ਧਰਤੀ ਨੂੰ ਪਾਲਣ ਵਾਲੇ ਰਾਜਨ ਦੇ, ਉਹ ਪਰਮਾਤਮਾ ਦੇ ਗੁਣ ਗਾਉਣੇ ਕਰੋ। ਗੁਰੂ ਸਾਹਿਬ ਕਿਰਪਾ ਕਰਦੇ, ਮਹਾਰਾਜ ਕਿਰਪਾ ਕਰੋ, ਉਹਦੇ ਗੁਣ ਕਿਵੇਂ ਗਾਏ ਜਾ ਸਕਦੇ? ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਮਹਾਰਾਜ ਕਹਿੰਦੇ ਵੱਡੇ ਭਾਗਾਂ ਨਾਲ ਜਦੋਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਨਾ, ਫਿਰ ਉਹ ਪਰਮਾਤਮਾ ਦੀ ਸੇਵਾ ਸਿਮਰਨ ਵਿੱਚ ਚਿੱਤ ਲੱਗਦਾ ਹੈ। ਜਦੋਂ ਗੁਰੂ ਦੇ ਉਪਦੇਸ਼ ਦੇ ਅਨੁਸਾਰ ਬੰਦਾ ਜੀਵਨ ਬਤੀਤ ਕਰਦਾ ਹੈ ਸਿੱਖ, ਫਿਰ ਮਹਾਰਾਜ ਕਹਿੰਦੇ ਕੋਟ ਅਪਰਾਧ ਮਿਟੇ ਹਰ ਸੇਵਾ। ਜਦੋਂ ਰੱਬ ਦੀ ਪਰਮਾਤਮਾ ਦੀ ਸੇਵਾ ਸਿਮਰਤੀ ਦੇ ਵਿੱਚ, ਵਡਿਆਈ ਦੇ ਕੀਰਤੀ ਦੇ ਵਿੱਚ ਲੱਗ ਗਿਆ, ਫਿਰ ਮਹਾਰਾਜ ਕਹਿੰਦੇ ਕਰੋੜਾਂ ਅਪਰਾਧ ਮਿਟ ਜਾਂਦੇ, ਖਤਮ ਹੋ ਜਾਂਦੇ। ਤੇ ਰੱਬ ਦਿਆਂ ਦੇ ਰੱਬ ਦੇ ਪਿਆਰਿਆਂ ਦਾ ਕਾਰਜ ਹੀ ਇਹ ਹੈ, ਹਰ ਜਨ ਰਾਮ ਨਾਮ ਗੁਣ ਗਾਵੇ, ਉਹ ਪਰਮਾਤਮਾ ਦੇ ਗੁਣਾਂ ਨੂੰ ਹੀ ਗਾਉਂਦੇ ਹੈ। ਉਹ ਅਕਾਲ ਪੁਰਖ ਪਰਮਾਤਮਾ ਦੀ ਹੀ ਵਡਿਆਈ ਕਰਦੇ ਹੈ। ਅੱਗੇ ਸਤਿਗੁਰੂ ਦਇਆ ਕਰਦੇ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਆਮ ਲੋਕਾਂ ਦੀ ਨਿੰਦਿਆ ਤੇ ਲੋਕ ਕਰਦੇ ਕਰਦੇ ਐ। ਮਹਾਰਾਜ ਕਹਿੰਦੇ ਇਸ ਸੰਸਾਰ ਦੇ ਵਿੱਚ ਜਿਹੜੇ ਉਹ ਪਰਮਾਤਮਾ ਨੂੰ ਪ੍ਰਾਪਤ ਕਰ ਚੁੱਕੇ ਐ, ਜਿਹੜੇ ਸੰਸਾਰ ਨਾਲੋਂ ਜਿਨ੍ਹਾਂ ਦੀ ਅਵਸਥਾ ਵੱਖਰੀ ਹੈ, ਲੋਕ ਉਹਨਾਂ ਦੀ ਵੀ ਨਿੰਦਿਆ ਕਰਦੇ ਐ। ਗੁਰੂ ਸਾਹਿਬ ਕਹਿੰਦੇ ਨਿੰਦਿਆ ਤੇ ਕਿਸੇ ਦੀ ਵੀ ਕਰਨੀ ਨਹੀਂ ਚਾਹੀਦੀ, ਭਾਵੇਂ ਕੋਈ ਕਿੰਨਾ ਮਾੜਾ ਹੈ। ਗੁਰੂ ਸਾਹਿਬ ਕਿਰਪਾ ਕਰਕੇ ਸਮਝਾਉਂਦੇ ਪਾਵਨ ਗੁਰਬਾਣੀ ਦੇ ਵਿੱਚ। ਮਹਾਰਾਜ ਕਹਿੰਦੇ ਨਿੰਦਿਆ ਕਰੇਗਾ ਤੇ ਭਗਤ ਕਬੀਰ ਜੀ ਕਹਿੰਦੇ ਐ, ਨਿੰਦਕ ਹਮਰੇ ਕੱਪੜੇ ਧੋਏ। ਨਿੰਦਕ ਸਾਡੇ ਕੱਪੜੇ ਧੋਂਦਾ ਹੈ। ਇਸ ਤਰ੍ਹਾਂ ਜਦੋਂ ਕਿਸੇ ਦੀ ਨਿੰਦਿਆ ਕਰੇਗਾ ਤੇ ਉਹ ਨਿੰਦਿਆ ਵਾਲਾ ਪਾਪ ਮਾੜਾ ਕਰਮ ਜਿਹੜਾ ਹੈ ਉਹਦੇ ਹਿੱਸੇ ਚੋਂ ਤੇਰੇ ਹਿੱਸੇ ਆ ਜਾਏਗਾ। ਜਦੋਂ ਤੂੰ ਨਿੰਦਿਆ ਕਰ ਦਿੱਤੀ, ਅਗਲੇ ਦੀ ਮੈਲ ਧੋ ਦੇਏਗਾ ਤੇ ਪਾਪ ਦੀ ਪੰਡ ਆਪਣੇ ਸਿਰ ਰੱਖ ਲਏਗਾ। ਇਸੇ ਕਰਕੇ ਮਹਾਰਾਜ ਸਾਹਿਬ ਨੇ ਇਹੋ ਜਿਹੇ ਵਿਕਾਰਾਂ ਤੋਂ ਰੋਕਿਆ ਹੈ।
ਤੇ ਰੱਬ ਦਾ ਪਿਆਰਾ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ, ਭਾਵੇਂ ਕਿ ਮਹਾਰਾਜ ਕਹਿੰਦੇ ਉਹਨੂੰ ਕੁਝ ਆਖੀ ਜਾਏ, ਭਾਵੇਂ ਕੋਈ ਉਹਦੀ ਨਿੰਦਿਆ ਹੀ ਕਰੀ ਜਾਏ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਮਹਾਰਾਜ ਕਹਿੰਦੇ ਕੋਈ ਨਿੰਦਿਆ ਕਰਦਾ ਹੈ ਨਾ ਰੱਬ ਦੇ ਜਨ ਦੀ, ਪਰਮਾਤਮਾ ਦੇ ਪਿਆਰੇ ਦੀ, ਆਪਣਾ ਗੁਣ ਨਾ ਗਵਾਵੇ, ਉਹ ਆਪਣਾ ਗੁਣ ਨਹੀਂ ਗਵਾਉਂਦੇ। ਜਿਹੜਾ ਪਰਮਾਤਮਾ ਨੇ ਉਹਨਾਂ ਨੂੰ ਗੁਣ ਦਿੱਤਾ ਹੈ ਧੀਰਜ ਦਾ, ਸਹਿ ਸੁਭਾਅ ਨਿਮਰਤਾ ਵਾਲਾ, ਉਹ ਨਹੀਂ ਗੁਣ ਨੂੰ ਗਵਾਉਂਦੇ, ਉਹ ਪਰਮਾਤਮਾ ਦਾ ਨਾਮ ਜਪਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡਾ ਮਾਲਕ ਉਹ ਅਕਾਲ ਪੁਰਖ ਪਰਮਾਤਮਾ ਹੈ। ਉਹਨੂੰ ਪਤਾ ਹੈ ਵੀ ਆਪਣੇ ਸੇਵਕ ਦੀ ਲਾਜ ਪੈਜ ਕਿਸ ਤਰ੍ਹਾਂ ਰੱਖਣੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਕਿਰਪਾ ਕਰਦੇ ਹੈ। ਮਹਾਰਾਜ ਕਿਰਪਾ ਕਰਦੇ ਪਾਵਨ ਗੁਰਬਾਣੀ ਦੇ ਵਿੱਚ ਵੀ ਜਿਹੜਾ ਸੰਤਾਂ ਦੀ, ਮਹਾਂਪੁਰਖਾਂ ਦੀ ਨਿੰਦਿਆ ਕਰਨ ਵਾਲਾ ਬੰਦਾ ਕਿਹੋ ਜਿਹਾ ਹੈ। ਮਹਾਰਾਜ ਕਹਿੰਦੇ ਸੰਤ ਕਾ ਨਿੰਦਕ ਮਹਾ ਅਤਤਾਈ। ਅਤਤਾਈ ਦਾ ਭਾਵ ਛੇ ਵੱਡੇ ਪਾਪ, ਉਹ ਉਹਦੇ ਵਾਸਤੇ ਅਤਤਾਈ ਸ਼ਬਦ ਵਰਤਿਆ ਜਾਂਦਾ ਹੈ। ਕਿਸੇ ਦਾ ਘਰ ਸਾੜ ਦੇਣਾ, ਕਿਸੇ ਦੀ ਇੱਜ਼ਤ ਦੀ ਬੇਪਤੀ ਕਰ ਦੇਣੀ, ਕਿਸੇ ਦਾ ਧਨ ਖੋਹ ਲੈਣਾ, ਕਿਸੇ ਨੂੰ ਜ਼ਹਿਰ ਦੇ ਦੇਣਾ, ਇਹੋ ਜਿਹੇ ਕਿਸੇ ਜੀਵ ਦੀ ਹੱਤਿਆ ਕਰ ਦੇਣੀ। ਮਹਾਰਾਜ ਕਹਿੰਦੇ ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਕਰਨ ਵਾਲਾ ਬੰਦਾ ਐਡਾ ਵੱਡਾ ਪਾਪੀ ਹੁੰਦਾ। ਸੰਤ ਕਾ ਨਿੰਦਕ ਖਿਨ ਟਿਕਣ ਨਾ ਪਾਈ, ਉਹ ਖਿਨ ਵੀ ਮਹਾਰਾਜ ਕਹਿੰਦੇ ਜੀਵਨ ਵਿੱਚ ਟਿਕਾ ਨਹੀਂ ਹੈ ਜਿਹੜਾ ਸੰਤਾਂ ਦੀ ਨਿੰਦਿਆ ਕਰਨ ਵਾਲਾ, ਉਹ ਨਿੰਦਿਆ ਹੀ ਕਰੀ ਜਾਏਗਾ ਕਿਸੇ ਨਾ ਕਿਸੇ ਗੱਲੋਂ। ਸੰਤ ਕਾ ਨਿੰਦਕ ਮਹਾ ਹਤਿਆਰਾ। ਹੁਣ ਹਤਿਆਰਾ ਸ਼ਬਦ ਤੇ ਆਪਾਂ ਨੂੰ ਪਤਾ ਹੀ ਹੈ, ਤੇ ਗੁਰੂ ਸਾਹਿਬ ਕਹਿੰਦੇ ਮਹਾ ਵੱਡਾ ਹਤਿਆਰਾ ਹੈ ਸੰਤਾਂ ਦੀ ਨਿੰਦਿਆ ਕਰਨ ਵਾਲਾ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਮਹਾਰਾਜ ਕਹਿੰਦੇ ਰੱਬ ਵੱਲੋਂ ਹੀ ਮਾਰਿਆ ਹੁੰਦਾ ਹੈ ਜਿਹੜਾ ਸੰਤਾਂ ਦੇ ਨਿੰਦਿਆ ਕਰਨ ਵਾਲਾ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਮਹਾਰਾਜ ਕਿਰਪਾ ਕਰਦੇ ਭਾਈ, ਇਸ ਕਰਕੇ ਸੰਤਾਂ ਦੀ ਨਿੰਦਿਆ ਨਾ ਕਰੋ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ, ਮੁੜ ਮੁੜ ਕੇ ਜੂਨਾਂ ਜਨਮਾਂ ਵਿੱਚ ਆਉਣਾ ਪਏਗਾ ਜੇ ਉਹਨਾਂ ਦੀ ਨਿੰਦਿਆ ਕਰਦਾ ਹੈ। ਗੁਰੂ ਸਾਹਿਬ ਕਿਰਪਾ ਕਰਦੇ, ਜੇ ਤੈਨੂੰ ਕਿਸੇ ਵਿੱਚ ਕੋਈ ਔਗਣ ਦਿਸਦਾ ਹੈ ਤੇ ਉਹਦੇ ਮੂੰਹ ਤੇ ਬੋਲ, ਮੂੰਹ ਤੇ ਬੋਲੇਗਾ ਤੇ ਵਿਰੋਧ ਹੋ ਜਾਏਗਾ, ਤੇ ਪਿੱਠ ਪਿੱਛੇ ਕਰੇਗਾ ਗੱਲ ਤੇ ਨਿੰਦਿਆ ਹੋ ਜਾਏਗੀ। ਜੇ ਮੂੰਹ ਤੇ ਕਰੇਗਾ ਤੈਨੂੰ ਕੋਈ ਜਵਾਬ ਵੀ ਮਿਲ ਜਾਏਗਾ ਵੀ ਗੱਲ ਸੱਚੀ ਹੈ ਜਾਂ ਝੂਠੀ ਹੈ। ਜੇ ਪਿੱਠ ਪਿੱਛੇ ਕਰਦਾ ਰਿਹਾ ਤੇ ਪਾਪਾਂ ਦੀ ਪੰਡ ਸਿਰ ਤੇ ਰੱਖੀ ਜਾਏਗਾ, ਕੋਈ ਲਾਹਾ ਨਹੀਂ ਮਿਲੇਗਾ, ਕੋਈ ਕਿਸੇ ਗੱਲ ਦਾ ਜਵਾਬ ਨਹੀਂ ਮਿਲੇਗਾ। ਤੇ ਗੱਲ ਇਹ ਸੱਚੀ, ਨਿੰਦਕ ਪਿੱਠ ਪਿੱਛੇ ਹੀ ਬੋਲਦਾ ਹੈ। ਨਿੰਦਕ ਉੱਥੇ ਬਹਿ ਕੇ ਬੋਲਦਾ ਹੈ ਜਿੱਥੇ ਪਤਾ ਹੈ ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਜੋ ਮਰਜ਼ੀ ਬੋਲੀ ਜਾਵਾਂ, ਕੂੜ ਫਜ਼ੂਲ ਜੋ ਮਰਜ਼ੀ ਆਖੀ ਜਾਵਾਂ, ਮੈਨੂੰ ਇੱਥੇ ਕੋਈ ਕੁਝ ਕਹਿਣ ਵਾਲਾ ਨਹੀਂ ਹੈ। ਨਿੰਦਕ ਬੰਦਾ ਉੱਥੇ ਬਹਿ ਕੇ ਬੋਲਦਾ ਹੈ ਜਿੱਥੇ ਪਤਾ ਹੈ ਵੀ ਜੇ ਮੈਂ ਕੋਈ ਗੱਲ ਉਲਟ ਕੀਤੀ ਕਿਸੇ ਦੀ ਆਨ ਸ਼ਾਨ ਦੇ ਖਿਲਾਫ, ਤੇ ਮੈਨੂੰ ਇੱਥੇ ਰੋਕ ਦਿੱਤਾ ਜਾਏਗਾ, ਟੋਕ ਦਿੱਤਾ ਜਾਏਗਾ। ਸੰਤਾਂ ਮਹਾਂਪੁਰਖਾਂ ਦੇ ਉਲਟ ਬੋਲਾਂਗਾ, ਮੈਨੂੰ ਰੋਕ ਦਿੱਤਾ ਜਾਏਗਾ। ਬਾਕੀ ਅੱਜ ਦੇ ਸਮੇਂ ਦੇ ਵਿੱਚ ਪੂਰਨ ਸੰਤ ਲੱਭਣਾ, ਮਹਾਂਪੁਰਖ ਲੱਭਣਾ ਵੀ ਬੜਾ ਮੁਸ਼ਕਲ ਹੈ। ਅੱਜ ਦੇਹਧਾਰੀ ਬਹੁਤੇ ਹੋ ਗਏ ਜਿਹੜੇ ਕੇਵਲ ਨਾਮ ਕਰਕੇ ਸੰਤ ਲੱਗਦਾ, ਜੀਵਨ ਵਿੱਚ ਸੰਤਾਂ ਵਾਲੀ ਕਰਨੀ ਕੋਈ ਨਹੀਂ ਹੈ। ਗੁਰੂ ਚਰਨਾਂ ਵਿੱਚ ਬੇਨਤੀ ਕਰਿਆ ਕਰੀਏ, ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਪਰਮਾਤਮਾ ਜੀ ਕਿਰਪਾ ਕਰੋ, ਕੋਈ ਇਹੋ ਜਿਹਾ ਮਿਲਾਇਆ ਜੇ ਜਿਹੜਾ ਤੁਹਾਡੇ ਵਾਲਾ ਰਾਹ ਵਿਖਾ ਦੇ, ਕਿਤੇ ਇਹ ਨਾ ਹੋਵੇ ਮਹਾਰਾਜ ਸਾਹਿਬ ਜੀ ਸੰਸਾਰ ਦੇ ਵਿੱਚ ਕਿਸੇ ਝੂਠੇ ਦਾ ਲੜ ਫੜ ਕੇ ਤੇ ਭਟਕਦੇ ਫਿਰੀਏ। ਗੁਰੂ ਚਰਨਾਂ ਵਿੱਚ ਅਰਦਾਸ ਕਰਿਆ ਕਰੀਏ, ਝੂਠੇ ਬਹੁਤੇ ਹੋ ਗਏ, ਸੱਚੇ ਦੀ ਪਛਾਣ ਕਰਨੀ ਬੜੀ ਮੁਸ਼ਕਲ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਸੰਤ ਉਹ ਹੈ, ਮਹਾਂਪੁਰਖ ਉਹ ਹੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਕੋਈ ਉਹਦੀ ਨਿੰਦਿਆ ਕਰੀ ਜਾਏ ਨਾ, ਆਪਣਾ ਗੁਣ ਨਾ ਗਵਾਵੇ ਤੇ ਰੱਬ ਦਾ ਪਿਆਰਾ ਆਪਣਾ ਗੁਣ ਨਹੀਂ ਗਵਾਉਂਦਾ, ਉਹਦਾ ਫਿਰ ਵੀ ਭਲਾ ਹੀ ਮੰਗਦਾ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਦੇ ਐ। ਮਹਾਰਾਜ ਕਹਿੰਦੇ ਸੰਤਾਂ ਮਹਾਂਪੁਰਖਾਂ ਦੀ ਜੇ ਨਿੰਦਕ ਦੇ ਉੱਤੇ ਵੀ ਰਜਾ ਨਜ਼ਰ ਹੋ ਜਾਏ ਨਾ, ਤੇ ਉਹਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ। ਮਹਾਰਾਜ ਸਾਹਿਬ ਐਡੀ ਵੱਡੀ ਬਖਸ਼ਿਸ਼ ਵਰਤਾਉਂਦੇ ਐ ਕਿ ਭਾਈ ਸੰਤਾਂ ਦਾ ਸੁਭਾਅ ਹੀ ਐਸਾ ਹੁੰਦਾ ਹੈ, ਜੇ ਭਾਵਨਾ ਨਾਲ ਨਿੰਦਕ ਵੀ ਝੁੱਕ ਕੇ ਆ ਜਾਏ ਤੇ ਉਹਨੂੰ ਵੀ ਬਖਸ਼ ਦਿੰਦੇ ਆ। ਅੱਗੇ ਮਹਾਰਾਜ ਸਾਹਿਬ ਦਇਆ ਕਰਦੇ, ਉਹ ਆਪਣਾ ਗੁਣ ਨਹੀਂ ਗਵਾਉਂਦੇ, ਉਹ ਦਇਆ ਹੀ ਕਰਦੇ ਐ, ਉਹਨਾਂ ਦੀ ਭਾਵਨਾ ਹੀ ਐਸੀ ਹੁੰਦੀ ਹੈ। ਰਹਾਉ ਦਾ ਵਿਸ਼ਰਾਮ ਦੇ, ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੇ। ਜੋ ਕੁਝ ਕਰਨ ਵਾਲੇ ਉਹ ਅਕਾਲ ਪੁਰਖ ਪਰਮਾਤਮਾ ਹੈ। ਮਹਾਰਾਜ ਕਹਿੰਦੇ ਹਰ ਆਪੇ ਕਾਰ ਕਮਾਵੇ, ਉਹ ਆਪ ਅਕਾਲ ਪੁਰਖ ਪਰਮਾਤਮਾ ਸਾਰੀ ਸ੍ਰਿਸ਼ਟੀ ਦੇ ਵਿੱਚ ਕਾਰ ਨੂੰ ਕਮਾ ਰਹੇ, ਜਿੱਥੇ ਕਿਤੇ ਉਹ ਪਰਮਾਤਮਾ ਦੀ ਮੌਜੂਦਗੀ ਹੈ, ਹਰ ਇੱਕ ਹਿਰਦੇ ਵਿੱਚ ਉਹ ਅਕਾਲ ਪੁਰਖ ਪਰਮਾਤਮਾ ਵਸ ਰਹੇ ਹੈ। ਪਰ ਗੱਲ ਇਹ ਹੈ, ਬੰਦਾ ਜਦੋਂ ਮਾੜਾ ਕਰਦਾ ਹੈ ਤੇ ਕਹਿੰਦਾ ਵੀ ਰੱਬ ਨੇ ਕਰਵਾ ਲਿਆ, ਤੇ ਜਦੋਂ ਚੰਗਾ ਕਰਦਾ ਉਦੋਂ ਕਹਿੰਦਾ ਮੈਂ ਕੀਤਾ। ਗੱਲ ਇਹ ਹੈ, ਜਿਸ ਦਿਨ ਚੰਗਾ ਕਰੇਗਾ ਤੇ ਕਹੇਗਾ ਪਰਮਾਤਮਾ ਨੇ ਕਰਵਾਇਆ ਹੈ, ਉਹਦਾ ਹੀ ਕੀਤਾ ਹੈ, ਮੈਂ ਕੌਣ ਨਾ ਕਰਨ ਵਾਲਾ, ਫਿਰ ਇਹਨਾਂ ਹੱਥਾਂ ਨਾਲ ਪਰਮਾਤਮਾ ਮਾੜਾ ਨਹੀਂ ਹੋਣ ਦੇਵੇਗਾ। ਜਦੋਂ ਕਹੇਗਾ ਨਾ ਕਿ ਚੰਗਾ ਕੀਤਾ ਹੈ ਤੇ ਮੈਂ ਕੀਤਾ, ਮਾੜਾ ਹੋ ਗਿਆ ਤੇ ਰੱਬ ਨੇ ਕੀਤਾ ਹੈ, ਫਿਰ ਮਹਾਰਾਜ ਕਹਿੰਦੇ ਦੋਸ਼ੀ ਬਣ ਜਾਏਗਾ, ਗੁਨਾਹਗਾਰ ਬਣ ਜਾਏਗਾ, ਜੇ ਉਹ ਪਰਮਾਤਮਾ ਨੂੰ ਦੋਸ਼ ਦਿੰਦਾ ਰਿਹਾ। ਮਹਾਰਾਜ ਕਿਰਪਾ ਕਰਦੇ ਆ ਨਾ ਪਾਵਨ ਗੁਰਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮਹਾਰਾਜ ਕਹਿੰਦੇ ਹੁਣ ਚੰਗਾ ਕਰਦਾ ਤੇ ਕਹਿੰਦਾ ਮੈਂ ਕੀਤਾ, ਜੇ ਮੈਂ ਨਾ ਕਰਦਾ, ਨਾ ਜ਼ੋਰ ਲਾਉਂਦਾ, ਮੇਰੀ ਵਾਹ ਲੱਗਦੀ, ਫਿਰ ਜਾ ਕੇ ਕੰਮ ਬਣਿਆ।
ਤੇ ਮਹਾਰਾਜ ਕਹਿੰਦੇ ਜੇ ਮਾੜਾ ਹੋ ਜਾਂਦਾ ਹੈ ਕੋਈ ਤੇ ਫਿਰ ਕਹਿੰਦਾ ਰੱਬ ਨੇ ਕਰ ਦਿੱਤਾ, ਮੇਰੇ ਨਾਲ ਰੱਬ ਦਾ ਪਤਾ ਨਹੀਂ ਕੀ ਵੈਰ ਹੈ। ਤੇ ਗੁਰੂ ਸਾਹਿਬ ਕਿਰਪਾ ਕਰਦੇ, ਜੇ ਚੰਗਾ ਕਰਕੇ ਵੀ ਉਹਦੇ ਅੱਗੇ ਕਹੇਗਾ ਨਾ ਵੀ ਤੂੰ ਹੀ ਕੀਤਾ, ਮੈਂ ਕੌਣ ਹੁੰਦਾ ਕਰਨ ਵਾਲਾ, ਤੁਸੀਂ ਕਰਵਾਇਆ। ਤੇ ਮਹਾਰਾਜ ਸਾਹਿਬ ਕਹਿੰਦੇ ਫਿਰ ਉਹ ਪਰਮਾਤਮਾ ਮਾੜਾ ਨਹੀਂ ਹੋਣ ਦੇਵੇਗਾ। ਫਿਰ ਉਹ ਅਕਾਲ ਪੁਰਖ ਪਰਮਾਤਮਾ ਨੂੰ ਵੀ ਪਤਾ ਹੈ ਵੀ ਇਹ ਜਦੋਂ ਇਹਨੇ ਆਸ ਹੀ ਮੇਰੇ ਤੇ ਰੱਖੀ ਹੈ, ਇਹਦਾ ਭਰੋਸਾ ਹੀ ਮੇਰੇ ਤੇ ਹੈ, ਫਿਰ ਇਹਦਾ ਮਾੜਾ ਨਹੀਂ ਹੋਣ ਦੇਣਾ। ਫਿਰ ਆਪਣੇ ਸੇਵਕ ਕੀ ਆਪੇ ਰਾਖੇ, ਆਪਣੇ ਸੇਵਕ ਦੀ, ਆਪਣੇ ਪਿਆਰੇ ਦੀ ਪਰਮਾਤਮਾ ਆਪ ਲਜਪਤ ਰੱਖਦੇ ਆ, ਕਿਉਂਕਿ ਕਰਨ ਕਰਾਉਣ ਵਾਲੇ ਉਹੀ ਹੈ ਅਕਾਲ ਪੁਰਖ ਪਰਮਾਤਮਾ। ਮਹਾਰਾਜ ਕਿਰਪਾ ਕਰਦੇ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਇ। ਵੀ ਕਰਨ ਵਾਲਾ ਇੱਕੋ ਅਕਾਲ ਪੁਰਖ ਪਰਮਾਤਮਾ ਹੈ, ਦੂਜਾ ਕੋਈ ਨਹੀਂ ਹੈ ਉਹਦੇ ਤੁਲ ਸਮਰੱਥਾ ਵਾਲਾ। ਉਹ ਪਰਮਾਤਮਾ ਕੈਸੀ ਬਖਸ਼ਿਸ਼ ਦਾ ਮਾਲਕ ਹੈ। ਸੈਲ ਪੱਥਰ ਮੈਂ ਜੰਤੇ ਉਪਾਏ ਤਾ ਕਾ ਰਿਜਕ ਆਗੈ ਕਰ ਧਰਿਆ। ਉਸ ਪਰਮਾਤਮਾ ਨੇ ਪੱਥਰਾਂ ਵਿੱਚ ਜੀਵ ਪੈਦਾ ਕਰਕੇ ਉਹਨਾਂ ਦਾ ਰਿਜ਼ਕ ਉਤੋਂ ਤੱਕ ਪਹੁੰਚਾ ਦਿੱਤਾ। ਮਹਾਰਾਜ ਕਹਿੰਦੇ ਊਡੇ ਊਡ ਆਵੇ ਸਹਿ ਕੋਸਾ ਤਿਸ ਪਾਛੈ ਬਚਰੇ ਛਰਿਆ। ਪੰਛੀ ਮਹਾਰਾਜ ਕਹਿੰਦੇ ਉੱਡਦੇ ਉਡਾਉਂਦੇ ਹੋਏ ਕੋਹਾਂ ਤੱਕ, ਸੌ ਕੋਹਾਂ ਤੱਕ ਆ ਜਾਂਦੇ ਆ। ਜਦੋਂ ਸਮਾਂ ਮੌਸਮ ਬਦਲਦਾ ਹੈ ਤੇ ਕਈ ਵਿਦੇਸ਼ੀ ਪੰਛੀ ਇੱਧਰ ਆ ਜਾਂਦੇ ਆ ਸਮਾਂ ਗੁਜ਼ਾਰਨ ਵਾਸਤੇ। ਮਹਾਰਾਜ ਕਹਿੰਦੇ ਤਿੰਨ ਉਹਨਾਂ ਦੇ ਬੱਚੇ ਜਿਹੜੇ ਪਿੱਛੇ ਰਹਿ ਜਾਂਦੇ ਆ। ਊਡੇ ਊਡ ਆਵੇ ਸਹਿ ਕੋਸਾ ਤਿਸ ਪਾਛੈ ਬਚਰੇ ਛਰਿਆ, ਤਿੰਨ ਕਵਣ ਖਲਾਵੈ ਕਵਣ ਚੁਗਾਵੈ। ਮਹਾਰਾਜ ਕਹਿੰਦੇ ਉਹਨਾਂ ਨੂੰ ਕੌਣ ਖਵਾਉਂਦਾ ਹੈ ਤੇ ਕੌਣ ਚੋਗ ਚੁਗਾਉਂਦਾ ਹੈ। ਮਨ ਮੈਂ ਸਿਮਰਨ ਧਰਿਆ। ਮਹਾਰਾਜ ਕਹਿੰਦੇ ਬਸ ਇੱਕ ਮਨ ਦੀ ਯਾਦ ਹੈ, ਤਾਕਤ ਹੈ, ਮਾਂ ਦਾ ਧਿਆਨ ਬੱਚਿਆਂ ਵਿੱਚ ਰਹਿੰਦਾ ਹੈ ਤੇ ਜੋ ਮਾਂ ਛਕਦੀ ਖੁਰਾਕ ਉਹਨਾਂ ਨੂੰ ਰੱਬ ਦਿੰਦੀ। ਇਹ ਪਰਮਾਤਮਾ ਦੀ ਲੀਲਾ ਹੈ ਨਾ, ਪਰਮਾਤਮਾ ਦੀ ਰਜ਼ਾ ਹੈ ਨਾ ਅਕਾਲ ਪੁਰਖ ਦੀ। ਉਹਦੇ ਕੌਤਕਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤਾਈਓ ਮਹਾਰਾਜ ਕਹਿੰਦੇ ਹੈ ਕਿ ਉਹਦੇ ਅੱਗੇ ਭਾਈ ਸਿਰ ਝੁਕਾਉਣਾ ਹੀ ਬਣਦਾ ਹੈ। ਜੇ ਆਖੇ ਮੈਂ ਉਹਦਾ ਮੁਕਾਬਲਾ ਕਰ ਲਵਾਂ, ਉਹਦਾ ਅੰਤ ਪਾ ਲਵਾਂ, ਸਤਿਗੁਰੂ ਕਹਿੰਦੇ ਜਿਸ ਠਾਕੁਰ ਸਿਉ ਨਾਹੀ ਚਾਰਾ ਤਾ ਕੋ ਕੀਜੈ ਸਦ ਨਮਸਕਾਰਾ। ਉਹਦੇ ਅੱਗੇ ਤੇ ਨਮਸਕਾਰ ਕਰਨੀ ਬਣਦੀ। ਸਭ ਕੁਝ ਕਰਨ ਵਾਲਾ ਉਹ ਹੈ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਸਤਿਗੁਰੂ ਕਹਿੰਦੇ ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਜਿਹੜਾ ਗੁਰੂ ਸਾਹਿਬ ਦੇ ਅਨੁਸਾਰੀ ਹੁੰਦਾ ਹੈ ਨਾ, ਜਿਹੜਾ ਮਹਾਰਾਜ ਸਾਹਿਬ ਜੀਆਂ ਦੇ ਅੱਗੇ ਬੇਨਤੀ ਕਰਦਾ ਹੈ, ਮਹਾਰਾਜ ਤੁਸੀਂ ਕਿਰਪਾ ਕਰਨੀ ਹੈ, ਸਾਨੂੰ ਮੱਤ ਦੇਵੋ, ਫਿਰ ਆਪੇ ਹੀ ਮੱਤ ਦੇਵੇ ਸੁਆਮੀ। ਉਹਨੂੰ ਆਪ ਮਾ ਅਕਾਲ ਪੁਰਖ ਮੱਤ ਦਿੰਦੇ ਹੈ, ਸੋਝੀ ਦਿੰਦੇ ਹੈ। ਹਰ ਆਪੇ ਬੋਲ ਬੁਲਾਵੇ ਤੇ ਆਪਣੀ ਵਡਿਆਈ ਦੇ ਬੋਲ ਉਹ ਪਰਮਾਤਮਾ ਆਪ ਬੁਲਵਾਉਂਦੇ ਹੈ। ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਓ।
ਮੈਂ ਆਪਣੇ ਆਪ ਬੋਲਣਾ ਨਹੀਂ ਜਾਣਦਾ। ਗੁਰੂ ਸਾਹਿਬ ਕਹਿੰਦੇ ਇਹੋ ਜਿਹੀ ਭਾਵਨਾ ਬਣਾ, ਜੇ ਕੋਈ ਉਹਦੀ ਵਡਿਆਈ ਕਰ ਲੈਣਾ ਨਾ, ਉਹਦੀ ਮਹਿਮਾ ਗਾ ਲੈਣਾ। ਸਤਿਗੁਰੂ ਕਹਿੰਦੇ ਫਿਰ ਭਾਵਨਾ ਇਹੋ ਜਿਹੀ ਰੱਖ ਕੇ ਹਉ ਆਪੋਂ ਬੋਲਣਾ ਜਾਣਦਾ, ਮੈਂ ਆਪਣੇ ਆਪ ਬੋਲਣਾ ਨਹੀਂ ਜਾਣਦਾ। ਮੈਂ ਕਹਿਆ ਸਭ ਹੁਕਮ ਆਓ ਜੀਓ, ਮੈਂ ਤੇ ਸਭ ਕੁਝ ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਕਿਹਾ ਹੈ, ਜੋ ਉਹਨੇ ਮੇਰੇ ਤੋਂ ਕਹਾ ਲਿਆ। ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਮਹਾਰਾਜ ਸਾਡੀ ਕੀ ਤਾਕਤ ਹੈ ਵੀ ਅਸੀਂ ਤੁਹਾਡੀ ਮਹਿਮਾ ਗਾ ਸਕੀਏ, ਜਿਵੇਂ ਬੁਲਾਉਂਦੇ ਹੋ ਉਵੇਂ ਬੋਲ ਲੈਂਦੇ ਆ। ਤੇ ਕਿਰਪਾ ਕਰਨੀ ਹੈ ਪਰ ਪ੍ਰਮਾਤਮਾ ਅਕਾਲ ਪੁਰਖ ਜੀ ਨੇ। ਗੁਰੂ ਸਾਹਿਬ ਅੱਗੇ ਬੇਨਤੀ ਕਰੇਗਾ, ਮਹਾਰਾਜ ਸਾਹਿਬ ਜੀ ਕਿਰਪਾ ਕਰਨਗੇ, ਤੇਰੀ ਉਹ ਪ੍ਰਮਾਤਮਾ ਦੇ ਨਾਲ ਪ੍ਰੀਤ ਪਾਉਣਗੇ, ਪ੍ਰਮਾਤਮਾ ਮਹਿਮਾ ਕਰਨ, ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ, ਆਪਣੀ ਮਹਿਮਾ ਦੇ ਬੋਲ ਮਹਾਰਾਜ ਸਾਹਿਬ ਆਪ ਤੇਰੀ ਰਸਨਾ ਤੋਂ ਬੁਲਾਉਣਗੇ। ਕਿ ਗੁਰੂ ਸਾਹਿਬ ਕਿਰਪਾ ਕਰਦੇ, ਵੱਡੇ ਭਾਗ ਨੇ ਉਹਨਾਂ ਗੁਰੂ ਕੇ ਸਿੱਖਾਂ ਦੇ ਜਿਹੜੇ ਆਪਣੀ ਰਸਨਾ ਨਾਲ ਉਹ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦੇ ਆ। ਹਰ ਜਨ ਰਾਮ ਨਾਮ ਗੁਣ ਗਾਵੇ, ਉਹ ਪਰਮਾਤਮਾ ਦਾ ਜਨ ਹੁੰਦਾ ਹੈ ਜਿਹੜਾ ਉਹਦੇ ਗੁਣਾਂ ਨੂੰ ਸਤਿਗੁਰੂ ਕਹਿੰਦੇ ਗਾਉਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਅੱਗੇ ਬੇਨਤੀ ਕਰਿਆ ਕਰੀਏ, ਮਹਾਰਾਜ ਸੰਸਾਰ ਵਿੱਚ ਹੋਰ ਊਲ ਫਜ਼ੂਲ ਬੋਲਦੇ ਰਹਿੰਦੇ ਆ, ਨਿੰਦਿਆ ਕਰਦੇ ਰਹਿੰਦੇ ਆ। ਸਤਿਗੁਰੂ ਕਿਰਪਾ ਕਰ, ਜਿੱਥੇ ਬੈਠੀਏ ਉੱਥੇ ਤੇਰੇ ਨਾਮ ਦੀ ਗੱਲ ਹੋਵੇ, ਉੱਥੇ ਤੁਹਾਡੀ ਮਹਿਮਾ ਹੋਵੇ, ਉੱਥੇ ਉਸਤਤ ਹੋਵੇ। ਜਿੱਥੇ ਦੋ ਬੰਦੇ ਖੜੇ ਹੋ ਜਾਣ ਤੇ ਕੂੜ ਦੀਆਂ ਗੱਲਾਂ ਸ਼ੁਰੂ ਹੋ ਜਾਣ, ਦੁਨੀਆਦਾਰੀ ਨਿੰਦਿਆ ਸ਼ੁਰੂ ਹੋ ਜਾਏ ਤੇ ਕੁਸੰਗਤ ਬਣ ਜਾਂਦੀ ਹੈ, ਸਾਕਤ ਦੀ ਸੰਗਤ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਸਾਕਤ ਸੰਗ ਨਾ ਕੀਜੀਐ, ਦੂਰੇ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਸਤਿਗੁਰੂ ਕਹਿੰਦੇ ਜੇ ਇਹੋ ਜਿਹਾ ਬੰਦਾ ਦਿਸਦਾ ਹੈ ਤੇ ਉਹਨੂੰ ਵੇਖ ਕੇ ਦੂਰੋਂ ਭੱਜ ਜਾ, ਇਹੋ ਜਿਹੀ ਦੀ ਸੰਗਤ ਨਾ ਕਰ। ਤੇ ਜੇ ਦੋ ਜਾਣੇ ਬਹਿ ਜਾਣ, ਖੜ ਜਾਣ ਤੇ ਰੱਬ ਦੀਆਂ ਗੱਲਾਂ ਹੋ ਜਾਣ, ਫਿਰ ਮਹਾਰਾਜ ਸਾਹਿਬ ਕਹਿੰਦੇ ਐ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਕੇਵਲ ਪਰਮਾਤਮਾ ਦੀ ਗੱਲ ਹੈ, ਉਹ ਪਰਮਾਤਮਾ ਦੀ ਸ਼ੋਭਾ ਹੈ, ਭਾਵੇਂ ਉੱਥੇ ਦੋ ਸਰੀਰ ਬੈਠੇ ਹੈ। ਮਹਾਰਾਜ ਕਹਿੰਦੇ ਫਿਰ ਉਹ ਸੰਗਤ ਦਾ ਸਤ ਸੰਗਤ ਦਾ ਰੂਪ ਹੈ। ਤੇ ਜਿੱਥੇ ਕੂੜ ਹੈ, ਜਿੱਥੇ ਝੂਠ ਹੈ, ਉੱਥੇ ਭਾਵੇਂ ਜਿੱਡਾ ਮਰਜ਼ੀ ਇਕੱਠ ਬੈਠਾ ਹੋਵੇ, ਸਤਿਗੁਰੂ ਕਹਿੰਦੇ ਸਾਕਤ ਹੈ, ਉੱਥੇ ਕੁਸੰਗਤ ਹੈ ਤੇ ਕੁਸੰਗਤ ਤੋਂ ਸਤਿਗੁਰੂ ਰੋਕਦੇ ਹੈ। ਤੇ ਗੁਰੂ ਸਾਹਿਬ ਅੱਗੇ ਬੇਨਤੀ ਕਰ, ਮਹਾਰਾਜ ਆਪ ਹੀ ਮੱਤ ਦੇਵੋ, ਹਰ ਆਪੇ ਬੋਲ ਬੁਲਾਵੇ, ਆਪ ਹੀ ਸਾਡੇ ਤੋਂ ਆਪਣੀ ਮਹਿਮਾ ਦੇ ਬੋਲ ਬੁਲਾਉਣੇ ਕਰੋ। ਹਰ ਆਪੇ ਪੰਚ ਤੱਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੇ। ਉਹ ਅਕਾਲ ਪੁਰਖ ਪਰਮਾਤਮਾ ਨੇ ਪੰਜ ਤੱਤਾਂ ਦਾ ਇਹ ਸਰੀਰ ਬਣਾਇਆ, ਇਹ ਵਿਸਥਾਰਾ ਉਹ ਪਰਮਾਤਮਾ ਨੇ ਆਪ ਕੀਤਾ ਹੈ। ਪੰਜ ਤੱਤ ਇਸ ਸਰੀਰ ਦੇ ਵਿੱਚ ਪਰਮਾਤਮਾ ਨੇ ਪਾਏ।
ਹਵਾ, ਅਗਨੀ, ਆਕਾਸ਼, ਪਾਣੀ, ਪ੍ਰਿਥਵੀ, ਇਹ ਅਕਾਲ ਪੁਰਖ ਪਰਮਾਤਮਾ ਦੀ ਇੱਕ ਰਜਾ ਹੈ, ਉਹ ਪਰਮਾਤਮਾ ਦੀ ਮਹਿਮਾ ਹੈ। ਜਿਸ ਦਿਨ ਆਖਰੀ ਸਮਾਂ ਆ ਗਿਆ, ਸਵਾਸ ਨਿਕਲ ਗਏ, ਉਸ ਦਿਨ ਸਾਰਾ ਕੁਝ ਪੰਜ ਤੱਤਾਂ ਦੇ ਪੰਜ ਤਾਤੀ ਜਿਹੜੇ ਮਹਾਰਾਜ ਕਹਿੰਦੇ ਖਾਕ ਹੋ ਜਾਣਗੇ, ਮਿੱਟੀ ਹੋ ਜਾਏਗਾ ਸਭ ਕੁਝ, ਸਰੀਰ ਦੇ ਵਿੱਚ ਕੁਝ ਵੀ ਬਾਕੀ ਨਹੀਂ ਰਹੇਗਾ। ਇਹ ਪਰਮਾਤਮਾ ਦਾ ਪਸਾਰਾ, ਇਹ ਵਿੱਚ ਧਾਤੂ ਪੰਚ ਆਪ ਪਾਵੈ, ਵਿੱਚ ਪੰਜ ਧਾਤਾਂ ਪਾਈਆਂ। ਪੰਜ ਤੱਤ ਕੋ ਤਨ ਰਚਿਓ ਜਾਣੋ ਚਤੁਰ ਸੁਜਾਨ। ਮਹਾਰਾਜ ਕਹਿੰਦੇ ਪੰਜਾਂ ਤੱਤਾਂ ਦਾ ਤਨ ਉਹ ਪਰਮਾਤਮਾ ਨੇ ਰਚਿਆ, ਵਿੱਚ ਪੰਜ ਧਾਤਾਂ ਪਾ ਦਿੱਤੀਆਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸਤਿਗੁਰਾਂ ਨੇ ਪੰਜ ਕਰਮ ਇੰਦਰੀਆਂ ਤੇ ਪੰਜ ਗਿਆਨ ਇੰਦਰੀਆਂ ਦੇ ਦਿੱਤੀਆਂ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਕਿਰਪਾ ਕਰਦੇ ਐ, ਜਿਨੇ ਆਪਣੇ ਜੀਵਨ ਦੇ ਵਿੱਚ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਹੱਥ, ਪੈਰ, ਕੰਨ, ਨੱਕ, ਅੱਖਾਂ, ਮਹਾਰਾਜ ਸਾਹਿਬ ਕਹਿੰਦੇ ਜਿਨ੍ਹਾਂ ਨੇ ਇਹਨਾਂ ਤੇ ਕਾਬੂ ਕਰ ਲਿਆ ਨਾ, ਮਹਾਰਾਜ ਕਹਿੰਦੇ ਉਹਦਾ ਪਾਰ ਉਤਾਰਾ ਹੋ ਜਾਂਦਾ। ਤੇ ਵਸ ਕਿਵੇਂ ਹੋਏਗਾ ਸਾਰਾ ਕੁਝ? ਜਿਸ ਦਿਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਵਸ ਵਿੱਚ ਕਰ ਲਏਗਾ, ਉਸ ਦਿਨ ਇਹ ਸਭ ਕੁਝ ਵਸ ਹੋ ਜਾਏਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿਸ ਦਿਨ ਵਸ ਵਿੱਚ ਹੋਏਗਾ? ਜਿਸ ਦਿਨ ਮਨ ਵਸ ਵਿੱਚ ਹੋ ਗਿਆ। ਜਦੋਂ ਮਨ ਭਟਕਣਾ ਖਤਮ ਹੋ ਗਿਆ ਤੇ ਗੁਰੂ ਸਾਹਿਬ ਕਿਰਪਾ ਕਰਦੇ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਕਾਮ, ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਤਾਈਓ ਗੁਰੂ ਕੀ ਰਹਿਤ ਵਿੱਚ ਮਰਿਆਦਾ 'ਚ ਲਿਖਿਆ, ਜਦੋਂ ਵੀ ਪ੍ਰਸ਼ਾਦਾ ਛਕਣਾ ਹੈ, ਜਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਛਕਣੀ ਹੈ, ਤੇ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਤੇ ਸ਼ਲੋਕ ਪੜ੍ਹ ਕੇ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ ਮਹਾਰਾਜ। ਪ੍ਰਸ਼ਾਦਾ ਛਕਣ ਲੱਗੇ ਐ, ਸਤਿਗੁਰੂ ਕਿਰਪਾ ਕਰਿਓ ਕਿਤੇ ਇਹਨੂੰ ਛਕ ਕੇ ਕਾਮੀ ਨਾ ਬਣ ਜਾਈਏ, ਕ੍ਰੋਧੀ ਨਾ ਬਣ ਜਾਈਏ, ਲੋਭੀ ਲਾਲਚੀ ਹੰਕਾਰੀ ਨਾ ਬਣ ਜਾਈਏ। ਮਹਾਰਾਜ ਇਹ ਸਭ ਖਤਮ ਹੋ ਜਾਣ ਤੇ ਤੁਹਾਡੀ ਕਿਰਪਾ ਹੋ ਜਾਏ ਸਾਡੇ ਉੱਤੇ। ਮਹਾਰਾਜ ਦਸਾਂ ਨੌਵਾਂ ਦੀ ਕਿਰਤ ਦਾ ਛਕੀਏ, ਮਹਾਰਾਜ ਹੱਕ ਤੇ ਸੱਚ ਦਾ ਛਕੀਏ, ਤੇ ਸਬਰ ਤੇ ਸੰਤੋਖ ਵੀ ਉਹਦੇ ਵਿੱਚ ਹੈ। ਮਹਾਰਾਜ ਕਿਰਪਾ ਕਰਦੇ ਭਾਈ, ਜੇ ਬੇਨਤੀ ਕਰਕੇ ਛਕੇਗਾ ਤੇ ਇੱਕ ਤੇ ਮਹਾਰਾਜ ਤੋਟ ਨਹੀਂ ਆਉਣ ਦੇਣਗੇ, ਤੇ ਦੂਜਾ ਜਪ ਖਾ ਕੇ ਮਹਾਰਾਜ ਕਿਰਪਾ ਕਰਦੇ ਭਾਈ ਉਹ ਪਰਮਾਤਮਾ ਦਾ ਨਾਮ ਜਪਣ ਦਾ ਵੀ ਆਨੰਦ ਆਏਗਾ। ਉਹਦੇ ਅੱਗੇ ਬੇਨਤੀ ਕਰੀਏ ਮਹਾਰਾਜ ਕੇਵਲ ਖਾ ਕੇ ਦੁਨਿਆਵੀ ਧੰਦੇ ਨਾ ਕਰਦੇ ਰਹੀਏ, ਕੇਵਲ ਮਹਾਰਾਜ ਸੁੱਤੇ ਨਾ ਰਹਿ ਜਾਈਏ, ਤੁਹਾਡਾ ਨਾਮ ਜਪ ਲਈਏ। ਪ੍ਰਸ਼ਾਦਾ ਛਕੇ ਦਾ ਅੰਨ ਖਾਧੇ ਦਾ ਲਾਹਾ ਵੀ ਤਾਂ ਹੈ। ਮਹਾਰਾਜ ਕਹਿੰਦੇ ਨਹੀਂ ਤੇ ਬਿਨਸ ਰਾਤ ਗਵਾਈ ਸੋਏ ਕੇ ਬਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਇਹ ਪੰਜਾਂ ਤੱਤਾਂ ਦਾ ਵਿਸਥਾਰਾ ਹੈ। ਹੁਣ ਸਰੀਰ ਦੀ ਖੁਰਾਕ ਭੋਜਨ ਹੈ, ਅੰਨ ਹੈ, ਪ੍ਰਸ਼ਾਦਾ ਹੈ, ਤੇ ਮਨ ਦੀ ਖੁਰਾਕ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ। ਜੇ ਮਨ ਨੂੰ ਰਜਾਉਣਾ ਹੈ ਨਾ, ਤੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ ਪਏਗਾ, ਨਹੀਂ ਤੇ ਵਿਕਾਰਾਂ ਕਰਕੇ, ਤ੍ਰਿਸ਼ਨਾ ਕਰਕੇ, ਇਹਨਾਂ ਭੈੜੇ ਆਦਤਾਂ ਕਰਕੇ ਕਦੇ ਮਨ ਰੱਜਿਆ ਨਹੀਂ ਹੈ। ਇਹ ਮਨ ਹੋਰ ਚਾਹੁੰਦਾ ਹੈ ਵੀ ਮੈਨੂੰ ਸਭ ਕੁਝ ਪ੍ਰਾਪਤ ਹੋ ਜਾਏ। ਤੇ ਗੁਰੂ ਸਾਹਿਬ ਕਹਿੰਦੇ ਜੇ ਮਨ ਨੂੰ ਰਜਾਉਣਾ ਹੈ ਤੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪੇਗਾ ਨਾ, ਤੇ ਫਿਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਵਰਤੇਗੀ। ਇਹ ਰਸਨਾ ਤੂੰ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਗੁਰੂ ਸਾਹਿਬ ਦਇਆ ਕਰਦੇ ਹੋ, ਪਰਮਾਤਮਾ ਅੱਗੇ ਬੇਨਤੀਆਂ ਕਰ। ਉਹਦਾ ਹੀ ਪੰਜਾਂ ਤੱਤਾਂ ਦਾ ਵਿਸਥਾਰਾ ਹੈ। ਪੰਜ ਤੱਤ, ਪੰਜ ਧਾਤੂ ਵੀ ਉਹ ਪਰਮਾਤਮਾ ਨੇ ਇਸ ਸਰੀਰ ਦੇ ਵਿੱਚ ਪਾਈਆਂ ਹੈ। ਜਨ ਨਾਨਕ ਸਤਿਗੁਰ ਮੇਲੇ ਆਪੇ ਹਰ ਆਪੇ ਝਗਰ ਚੁਕਾਵੇ। ਮਹਾਰਾਜ ਸਾਹਿਬ ਦਇਆ ਕਰਦੇ ਭਾਈ, ਸੱਚੇ ਗੁਰੂ ਨੇ ਹੀ ਕਿਰਪਾ ਕਰਨੀ ਹੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਸੱਚੇ ਗੁਰੂ ਆਪਣੇ ਪਿਆਰਿਆਂ ਨੂੰ ਆਪ ਉਹ ਅਕਾਲ ਪੁਰਖ ਪਰਮਾਤਮਾ ਨਾਲ ਮੇਲਦੇ ਐ। ਹਰ ਆਪੇ ਝਗਰ ਚੁਕਾਵੇ, ਤੇ ਅਕਾਲ ਪੁਰਖ ਪਰਮਾਤਮਾ ਕਿਰਪਾ ਕਰਕੇ ਆਪਣੇ ਪਿਆਰਿਆਂ ਦੇ ਝਗੜੇ ਆਪ ਚੁੱਕ ਦਿੰਦੇ ਆ ਜੀਵਨ ਦੇ ਵਿੱਚੋਂ। ਫਿਰ ਕੋਈ ਝਗੜਾ, ਕੋਈ ਕਲੇਸ਼, ਆਧੀਆਂ ਵਿਆਧੀਆਂ, ਉਪਾਧੀਆਂ ਇਹ ਮਨ ਦੇ ਵਿੱਚ ਨਹੀਂ ਰਹਿ ਜਾਂਦੀਆਂ। ਸਤਿਗੁਰੂ ਵੱਡੀਆਂ ਬਰਕਤਾਂ ਬਖਸ਼ਿਸ਼ਾਂ ਕਿਰਪਾ ਕਰਕੇ ਮਹਾਰਾਜ ਸਾਹਿਬ ਜੀ ਵਰਤਾਉਂਦੇ ਐ। ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦਾ ਆਸਰਾ ਤੱਕਿਆ ਹੈ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਸਾਹਿਬ ਨੇ ਪ੍ਰਤੱਖ ਉਹਨਾਂ ਦਾ ਪਾਰ ਉਤਾਰਾ ਕੀਤਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰਿਆਂ ਨੂੰ ਸੋਝੀ ਦੇਣ, ਮੱਤ ਦੇ ਕੇ ਮਹਾਰਾਜ ਆਪਣੀ ਮਹਿਮਾ ਦੇ ਬੋਲ ਆਪ ਵਰਾਉਂਦੇ ਰਹਿਣ। ਪਾਵਨ ਉਪਦੇਸ਼ ਆਪਾਂ ਜੀਵਾਂ ਦੇ ਹਿਰਦਿਆਂ 'ਚ ਵਸ ਜਾਏ। ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਜੀ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦਾ ਉਪਦੇਸ਼ ਰੂਪ ਪੱਲਾ ਫੜ ਕੇ ਪਾਰ ਉਤਰੀਏ ਭਵ ਸਾਗਰ ਤੋਂ। ਗੁਰੂ ਸਾਹਿਬ ਕਿਰਪਾ ਕਰਨ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕਰਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਇਆ ਕਰਨ ਜੀ। ਭੁੱਲਣਹਾਰ ਗੁਰੂ ਸਾਹਿਬ ਜੀ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਝੁਕਾਓ ਗੁਰੂ ਪਾਤਸ਼ਾਹ ਜੀ ਨੂੰ ਸੀਸ, ਬੁਲਾਓ ਫਤਿਹ, ਅਦਬ ਸਹਿਤ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।